ਕਿ ਕੋਸ਼ਿਸ਼ ਕਰੋ ਪਿੰਡਾਂ ਦੀ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ, ਉਹਨੂੰ ਬਣਾ ਕੇ ਰੱਖੀਏ। ਇਹ ਪੰਚੀਆਂ, ਸਰਪੰਚੀਆਂ, ਇਹ ਇਲੈਕਸ਼ਨਾਂ ਇਹ ਆਉਂਦੀਆਂ ਰਹਿੰਦੀਆਂ ਨੇ। ਇਹ ਤਾਂ 5 ਸਾਲਾਂ ਦੇ ਵਿੱਚ ਚਾਰ ਪੰਜ ਵਾਰੀ ਇਲੈਕਸ਼ਨ ਆ ਜਾਂਦੀਆਂ ਨੇ। ਵੀ ਆਪਣਾ ਇੱਕ ਵਾਰੀ ਮਨ ਮੁਟਾਵ ਹੋਇਆ, 5-5 ਸਾਲ ਤੱਕ ਜਾ ਰਹਿੰਦਾ। ਸੋ ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਕਿ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਆਪਾਂ ਸਹਿਮਤੀਆਂ ਕਰੀਏ, ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਏ, ਕਿਉਂਕਿ ਖਾਣ ਪੀਣ ਨੂੰ ਕੁਛ ਨਹੀਂ, ਬਦਨਾਮੀ ਦਾ ਕੋਈ ਫਾਇਦਾ ਨਹੀਂ। ਉਦੋਂ ਉਹ ਜਿਹੇ ਜਿਹੜੇ ਆਪਾਂ ਲੋਕਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਆਪਣੇ ਪਿੰਡ ਦੀ ਨੁਹਾਰ ਬਦਲਣ ਦੇ ਸਮਰੱਥ ਹੋਣ, ਜਿਨ੍ਹਾਂ 'ਚ ਦਿਖਦਾ ਹੋਵੇ ਕਿ ਵਾਕਈ ਇਹ ਪਿੰਡ, ਜੇ ਆਪਾਂ ਇਹਨੂੰ ਆਗੂ ਮੰਨਦੇ ਆ ਪਿੰਡ ਦਾ, ਤਾਂ ਉਹ ਪਿੰਡ ਦੀ ਨੁਹਾਰ ਬਦਲਣਗੇ। ਉਹ ਜਿਹੇ ਇਨਸਾਨਾਂ ਨੂੰ ਆਪਾਂ ਅੱਗੇ ਲੈ ਕੇ ਆਈਏ ਤਾਂ ਕਿ ਪਿੰਡਾਂ ਦੇ ਵਿੱਚ ਜਿਹੜੀ ਪਾਰਟੀਬਾਜ਼ੀ ਹੈ ਜਿਹੜੀ ਖਤਮ ਕਰੀਏ। ਸ਼ਹੀਦਾਂ ਦੀ ਇਸ ਪਵਿੱਤਰ ਧਰਤੀ ਤੇ ਅਸੀਂ ਸਾਰੇ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ, ਜਿਹੜਾ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ, ਉਹਦੇ 'ਚ ਸਾਰੇ ਇੰਜੋਏ ਕਰ ਰਹੇ ਹਾਂਗੇ ਔਰ ਸਾਡੇ ਨੌਜਵਾਨ ਆਪਣੀ ਜੋਸ਼ ਦਾ ਮੁਜ਼ਾਹਰਾ ਕਰ ਰਹੇ ਨੇ, ਕਬੱਡੀ ਖੇਡ ਰਹੇ ਨੇ। ਔਰ ਇਹੋ ਜਿਹੇ ਸਰੀਰ ਬਣਾਉਣਾ ਆਮ ਕਿਸੇ ਵੱਸ ਦੀ ਗੱਲ ਨਹੀਂ ਹੁੰਦੀ, ਪਰ ਸਰੀਰ ਸਾਂਭੇ ਹੋਏ ਨੇ, ਕਿਉਂਕਿ ਅੱਜ ਦਾ ਜਿਹੜਾ ਦੌਰ ਹੈ, ਜਿਹੜਾ ਹਮੇਸ਼ਾ ਰੌਲਾ ਪੈਂਦਾ ਕਿ ਪੰਜਾਬ 'ਚ ਨਸ਼ਾ ਹੈ, ਪਰ ਇਹ ਨੌਜਵਾਨ ਵੀ ਇਸੇ ਪੰਜਾਬ ਦੇ ਨੇ, ਇਹਨਾਂ ਨੇ ਆਪਦੇ ਸਰੀਰ ਨੇ ਜਿਹੜੇ ਬਚਾਏ ਹੋਏ ਨੇ। ਸੋ ਇਹਨਾਂ ਨੌਜਵਾਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਜਿਨ੍ਹਾਂ ਨੇ ਆਪਣਾ ਸਰੀਰ ਸਾਂਭਿਆ ਔਰ ਇਸ ਕਬੱਡੀ ਦੇ ਸਿਰ ਤੇ ਮੁਕਾਮ ਹਾਸਲ ਕਰਦੇ ਨੇ। ਔਰ ਮੈਂ ਇੱਥੇ ਆਇਆ, ਐਤਕੀ ਵੀ ਅਸੀਂ ਸ਼ੁਰੂ ਕਰਨਾ ਸੀ, ਇੰਨੇ ਮੇਲੇ ਦਾ ਆ ਗਿਆ ਸਾਡੀ। ਮੈਂ ਪਿਛਲੀ ਵਾਰੀ ਵੀ ਕਿਹਾ ਸੀ ਕਿ ਜਿਹੜਾ ਜਗ੍ਹਾ ਹੈ, ਸਾਨੂੰ ਜਗ੍ਹਾ ਦਾ ਦੱਸੋ ਕਿੱਧਰਲੇ ਪਾਸੇ ਸਟੇਜ ਬਣਾਉਣੀ ਆ। ਲਖਵਿੰਦਰ ਨੂੰ ਵੀ ਕਿਹਾ ਸੀ ਕਿ ਉਧਰ ਜਗ੍ਹਾ ਬਣਦੀ ਨਹੀਂ ਸਟੇਜ ਦੀ, ਜੇ ਇੱਧਰਲੇ ਪਾਸੇ ਜਗ੍ਹਾ ਹੋ ਜੇ ਤਾਂ ਸਟੇਜ ਖੁੱਲੀ ਬਣਾ ਕੇ ਦਈਏ, ਤਾਂ ਕਿ ਜਿਹੜਾ ਸਾਰਾ ਚਾਹੇ ਮੁਅੱਜ਼ਜ਼ ਸਾਡੇ ਬੰਦੇ ਨੇ, ਉਹ ਸਾਰੇ ਬਾਹਰੋਂ ਆਏ ਹੋਏ ਲੋਕ ਨੇ, ਉਹ ਵੱਡੀ ਸਟੇਜ ਦੇ ਉੱਤੇ ਬੈਠ ਕੇ ਇਸ ਟੂਰਨਾਮੈਂਟ ਦਾ ਜਿਹੜਾ ਆਨੰਦ ਮਾਣ ਸਕਣ। ਸੋ ਆ 15 ਤਰੀਕ ਨੂੰ ਜਿਹੜੀਆਂ ਸਰਪੰਚੀ ਦੀ ਇਲੈਕਸ਼ਨ ਆ, ਉਹ ਖਤਮ ਹੋ ਜਾਣੀ ਆ। ਉਸ ਤੋਂ ਬਾਅਦ ਜਿਹੜਾ ਸਟੇਜ ਦਾ ਕੰਮ ਹੈ ਸ਼ੁਰੂ ਕਰਵਾਇਆ ਜਾਊਗਾ। ਇੱਕ ਮੈਂ ਸਾਰੇ ਦੂਰੋਂ ਨੇੜੋਂ ਜਿੰਨੇ ਵੀ ਮੇਰੇ ਸਤਿਕਾਰਯੋਗ ਭਰਾ, ਨੌਜਵਾਨ ਵੀਰ, ਬਜ਼ੁਰਗ ਜਿੰਨੇ ਵੀ ਤੁਸੀਂ ਆਏ ਹੋਏ ਹੋ, ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਕੋਸ਼ਿਸ਼ ਕਰੋ ਪਿੰਡਾਂ ਦੀ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ, ਉਹਨੂੰ ਬਣਾ ਕੇ ਰੱਖੀਏ। ਇਹ ਪੰਚੀਆਂ, ਸਰਪੰਚੀਆਂ, ਇਹ ਇਲੈਕਸ਼ਨਾਂ ਇਹ ਆਉਂਦੀਆਂ ਰਹਿੰਦੀਆਂ ਨੇ। ਇਹ ਤਾਂ 5 ਸਾਲਾਂ ਦੇ ਵਿੱਚ ਚਾਰ ਪੰਜ ਵਾਰੀ ਇਲੈਕਸ਼ਨ ਆ ਜਾਂਦੀਆਂ ਨੇ। ਵੀ ਆਪਣਾ ਇੱਕ ਵਾਰੀ ਮਨ ਮੁਟਾਵ ਹੋਇਆ, 5-5 ਸਾਲ ਤੱਕ ਜਾ ਰਹਿੰਦਾ। ਸੋ ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਕਿ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਆਪਾਂ ਸਹਿਮਤੀਆਂ ਕਰੀਏ, ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਏ, ਕਿਉਂਕਿ ਖਾਣ ਪੀਣ ਨੂੰ ਕੁਛ ਨਹੀਂ, ਬਦਨਾਮੀ ਦਾ ਕੋਈ ਫਾਇਦਾ ਨਹੀਂ। ਉਦੋਂ ਉਹ ਜਿਹੇ ਜਿਹੜੇ ਆਪਾਂ ਲੋਕਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਅੱਗੇ ਲੈ ਕੇ ਆਈਏ, ਜਿਹੜੇ ਆਪਣੇ ਪਿੰਡ ਦੀ ਨੁਹਾਰ ਬਦਲਣ ਦੇ ਸਮਰੱਥ ਹੋਣ, ਜਿਨ੍ਹਾਂ 'ਚ ਦਿਖਦਾ ਹੋਵੇ ਕਿ ਵਾਕਈ ਇਹ ਪਿੰਡ, ਜੇ ਆਪਾਂ ਇਹਨੂੰ ਆਗੂ ਮੰਨਦੇ ਹਾਂ ਪਿੰਡ ਦਾ, ਤਾਂ ਉਹ ਪਿੰਡ ਦੀ ਨੁਹਾਰ ਬਦਲ ਗਏ। ਉਹ ਜਿਹੇ ਇਨਸਾਨਾਂ ਨੂੰ ਆਪਾਂ ਅੱਗੇ ਲੈ ਕੇ ਆਈਏ ਤਾਂ ਕਿ ਪਿੰਡਾਂ ਦੇ ਵਿੱਚ ਜਿਹੜੀ ਪਾਰਟੀਬਾਜ਼ੀ ਹੈ ਜਿਹੜੀ ਖਤਮ ਕਰੀਏ, ਕਿਉਂਕਿ ਸਹੀ ਮਾਇਨਿਆਂ ਦੇ ਵਿੱਚ ਜਿਹੜੇ ਲੀਡਰ ਨੇ ਉਹ ਆਪਸ ਵਿੱਚ ਘਿਓ ਖਿਚੜੀ ਨੇ, ਪਰ ਸਾਡੇ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ 'ਚ ਫਾਟਕ ਪਵਾ ਕੇ ਆਪਣੀਆਂ ਰੋਟੀਆਂ ਸੇਕਦੇ ਨੇ। ਸੋ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਪਿੰਡਾਂ ਦੇ ਵਿੱਚ ਆਪਸ ਵਿੱਚ ਭਾਈਚਾਰਕ ਸਾਂਝ ਆ ਜਿਹੜੀ ਉਹ ਬਣਾ ਕੇ ਰੱਖੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਨੌਜਵਾਨਾਂ ਨੂੰ ਜਿਹੜੇ ਕਬੱਡੀ ਖੇਡਣ ਆਏ ਨੇ ਉਹਨਾਂ ਨੂੰ ਮੁਬਾਰਕਾਂ ਔਰ ਆਪਣੇ ਸਰੀਰ ਨੂੰ ਸਾਂਭ ਕੇ ਰੱਖਿਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਨਸ਼ੇ ਤੋਂ ਦੂਰ ਰਹੀਏ ਤਾਂ ਕਿ ਅਸੀਂ ਆਪਣੇ ਪੰਜਾਬ ਦੇ ਵਿੱਚ ਜਿਹੜੇ ਰੌਣਕ ਮੇਲੇ ਸ਼ੁਰੂ ਹੋਏ ਨੇ ਉਹਨਾਂ ਨੂੰ ਹੋਰ ਉੱਚੇ ਮੁਕਾਮ ਤੱਕ ਲੈ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜੈ ਹਿੰਦ ਜੀ।